ਕਦੀ ਜਾਓ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ, ਉੱਥੇ ਉਹ ਪਾਵਨ ਅਸਥਾਨ ਜਿੱਥੇ ਬਾਬਾ ਅਟੱਲ ਜੀਆਂ ਨੇ ਸਰੀਰ ਤਿਆਗਣਾ ਕੀਤਾ, ਉਹ ਨੌ ਮੰਜ਼ਲਾ ਅਸਥਾਨ ਬਣਿਆ ਹੋਇਆ ਹੈ। ਤੇ ਜੋ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਨੇ ਆਖੇ ਸਨ ਵੀ ਬਾਬਾ ਅਟੱਲ, ਤੇਰਾ ਸਥਾਨ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਵਧੀਕ ਉੱਚਾ ਹੋਏਗਾ, ਤੇ ਅੱਜ ਸਭ ਤੋਂ ਵਧੀਕ ਉੱਚਾ, ਉਦੋਂ ਵੱਡਾ ਹੋਰ ਕੋਈ ਉੱਚਾ ਸਥਾਨ ਨਹੀਂ। ਤੇ ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦੇ ਘਰ ਜਿਸ ਪੁੱਤਰ ਨੇ ਜਨਮ ਲਿਆ ਹੋਵੇਗਾ, ਸਾਧ ਸੰਗਤ ਪੂਰਬਲੇ ਕਰਮਾਂ ਦਾ ਕੋਈ ਜਪ ਤਪ ਵੀ ਤਾਂ ਹੋਏਗਾ ਨਾ। ਨੌ ਮੰਜ਼ਲੀ ਇਮਾਰਤ ਹੈ ਤੇ ਨੌ ਸਾਲ ਕਰੀਬੋ ਕਰੀਬ ਜਿਹੜੀ ਉਮਰ ਹੈ, ਅੱਠ ਸਾਲ ਗਿਆਰਾਂ ਕੁ ਮਹੀਨੇ ਦਾ ਵਿਦਵਾਨ ਸੱਜਣ ਲਿਖਦੇ ਨੇ, ਬਾਬਾ ਅਟੱਲ ਜੀ ਨੇ ਸੰਸਾਰ ਦੇ ਵਿੱਚ ਬਤੀਤ ਕੀਤੇ ਨੇ। ਜੋ ਬਚਨ ਰਸਨਾ ਤੋਂ ਕਹਿ ਦੇਣਾ ਨਾ, ਸੱਤ ਹੋ ਜਾਣਾ। ਇੱਕ ਦਿਨ ਆਪਣੇ ਸੱਜਣਾ ਮਿੱਤਰਾਂ ਨਾਲ ਖੇਡ ਰਹੇ ਸਨ ਖਿੱਦੋ ਖੂੰਡੀ, ਸ਼ਾਮਾਂ ਪੈ ਗਈਆਂ ਤੇ ਬਾਬਾ ਅਟੱਲ ਰਾਏ ਜੀ ਨਾ ਜਦੋਂ ਘਰ ਨੂੰ ਵਾਪਸ ਪਰਤਣ ਲੱਗੇ, ਜਿਹੜੀ ਉਹ ਖੇਡ ਦੀ ਵਾਰੀ ਸੀ ਉਹ ਭਾਈ ਮੋਹਣ ਸਿਰ ਰਹਿ ਗਈ। ਕਹਿੰਦੇ ਭਾਈ ਮੋਹਣ, ਕੱਲ੍ਹ ਨੂੰ ਤੇਰੇ ਤੋਂ ਵਾਰੀ ਲਵਾਂਗੇ। ਤੇ ਘਰ ਆ ਗਏ ਜੀ, ਸੁੱਖ ਆਰਾਮ ਨਾਲ ਰਾਤ ਬਤੀਤ ਕੀਤੀ। ਜਦੋਂ ਅਗਲਾ ਦਿਨ ਚੜ੍ਹਿਆ, ਬਾਬਾ ਅਟੱਲ ਰਾਏ ਸਾਹਿਬ ਪਹੁੰਚ ਗਏ ਜੀ। ਕਹਿੰਦੇ ਵੀ ਮੋਹਣ ਨੂੰ ਬੁਲਾਓ, ਕਿੱਥੇ ਆ, ਵਾਰੀ ਆ ਉਹਦੇ ਸਿਰ। ਉਹ ਕੋਈ ਦੋ ਨਾਲ ਦੇ ਮਿੱਤਰ ਗਏ ਬਾਬੇ ਮੋਹਣ ਦੇ ਘਰ, ਆ ਕੇ ਬਾਬਾ ਅਟੱਲ ਰਾਏ ਜੀ ਨੂੰ ਕਹਿੰਦੇ ਜੀ ਮੋਹਣ ਤਾਂ ਰਿਹਾ ਹੀ ਨਹੀਂ, ਤਾਂ ਚੱਲ ਵਸਿਆ। ਕਹਿੰਦੇ ਹੱਦ ਹੋ ਗਈ, ਸਾਡੀ ਤਾਂ ਵਾਰੀ ਰਹਿੰਦੀ ਹੈ, ਐਵੇਂ ਕਿਵੇਂ ਚਲਾ ਜਾਏਗਾ। ਪਹੁੰਚ ਗਏ ਜੀ ਬਾਬਾ ਅਟੱਲ ਰਾਏ ਜੀ ਭਾਈ ਮੋਹਣ ਦੇ ਘਰ। ਜਾ ਕੇ ਕੀ ਵੇਖਿਆ, ਪਰਿਵਾਰ ਦੇ ਜੀ ਤੱਪੜ ਵਿਛਿਆ ਹੋਇਆ, ਵਿਰਲਾਪ ਕਰ ਰਹੇ ਨੇ। ਪੁੱਛਿਆ, ਕਹਿੰਦੇ ਭਾਈ ਮੋਹਣ ਕਿੱਥੇ ਹੈ? ਹੁਣ ਪਰਿਵਾਰ ਦੇ ਜੀਆਂ ਨੂੰ ਪਤਾ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੇ ਪੁੱਤਰ ਨੇ, ਇਹ ਚਾਹਣ ਤੇ ਸਾਡਾ ਪੁੱਤਰ ਵਾਪਸ ਆ ਸਕਦਾ। ਉਹ ਕਹਿੰਦੇ ਜੀ ਮੋਹਣ ਅੰਦਰ ਪਿਆ। ਕਹਿੰਦੇ ਅੰਦਰ ਪਿਆ ਕੀ ਕਰਦਾ? ਉਹਨੂੰ ਆਖੋ ਵੀ ਸਾਡੀ ਵਾਰੀ ਰਹਿੰਦੀ ਹੈ, ਆ ਕੇ ਸਾਡੀ ਵਾਰੀ ਦੇ। ਤੇ ਸਾਧ ਸੰਗਤ ਪਰਿਵਾਰ ਦੇ ਜੀ ਕਹਿੰਦੇ ਜੀ ਮੋਹਣ ਉੱਥੇ ਚਲਾ ਗਿਆ ਜਿੱਥੇ ਤੀਕ ਸਾਡੀ ਆਵਾਜ਼ ਨਹੀਂ ਪਹੁੰਚਦੀ, ਤੁਹਾਡੀ ਪਹੁੰਚ ਸਕਦੀ ਹੈ, ਤੁਸੀਂ ਕਰੋ ਕਿਰਪਾ। ਅੰਦਰ ਗਏ ਜੀ, ਹੱਥ ਵਿੱਚ ਖੂਨ।